ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਹੋਏ ਅੱਜ ਗੇੜਾ ਮਾਰਨ, ਕੱਲ ਆ ਨਹੀਂ ਹੋਇਆ, ਕੱਲ ਟਰਾਲਾ ਦੇਖਣ ਗਏ ਵੇ ਤੇ ਮੱਕੀ ਬਿਲਕੁਲ ਜੰਮਿ ਆਈ ਸਾਰੀ, ਐਨ ਨਿਕਲ ਰਹੀ ਆ ਹਲੇ, ਪਰ ਫਿਰ ਵੀ ਬਹੁਤ ਵਧੀਆ ਨਿਕਲ ਆਈ। ਐਨ ਦਿਖਦੀ ਆ ਜੰਮੀ ਵੀ ਸਾਰੀ ਉਹ। ਮੀਂਹ ਸੋਹਣਾ ਹੋ ਗਿਆ ਥੋੜਾ ਜਿਹਾ ਪੂਰੀ ਮਾਰ ਜੀ, ਬਾਕੀ ਦੇਖਦੇ ਆ। ਮੈਨੂੰ ਉਮੀਦ ਆ ਵੀ ਕੱਲ ਪਰਸੋਂ ਤੱਕ ਐਨ ਸਾਰੀ ਪ੍ਰੋਪਰ ਜੰਮ ਆਊਗੀ। ਬਾਕੀ ਹੁਣ ਮੋਟਰ 'ਤੇ ਜਾ ਕੇ ਛਿੱਟੇ ਵਾਲੀ ਦੇਖਦੇ ਆ ਕਿੰਨੀ ਕੁ ਜੰਮੀ ਵੀ ਆ। ਇਹ ਤਾਂ ਐਨ ਲਾਈਨਾਂ ਦਿਖਣ ਲੱਗ ਗਈਆਂ ਵਧੀਆ, ਲਾਈਨਾਂ ਵਿੱਚ ਖੜੀ ਦਿਖਦੀ ਐ ਐਨ, ਬਹੁਤ ਵਧੀਆ ਜੰਮੀ ਵੀ ਆ ਜੀ। ਲਓ ਜੀ, ਛਿੱਟੇ ਵਾਲੀ ਵੀ ਐਨ ਵਧੀਆ ਜੰਮੇ ਆਈ ਅੱਜ, ਨਿਕਲਿਆ ਜੀ ਬਾਹਰ ਐਨ, ਹੁਣ ਲੱਗ ਗਈ ਹਰਿਆਈ ਮਾਰਨ, ਵਧੀਆ ਏ। ਇੱਧਰ ਇਹ ਕਿਆਰੇ 'ਚ ਘੱਟ ਜੰਮੀ, ਪਤਾ ਨਹੀਂ ਕਿਆ ਗੱਲ। ਬੀਜ ਤਾਂ ਵਧੀਆ ਪਾਇਆ ਤਾਂ, ਬਾਕੀ ਹੁਣ ਪਤਾ ਨਹੀਂ ਕਿਆ ਗੱਲ ਆ। ਚਲੋ, ਉਹ ਅੱਜ ਵਿਹਲੇ ਹੀ ਬੈਠੇ ਆ।
बारिश हो गया।
ਇੰਨੀ ਕਿੰਨੀ ਕੁ ਬਾਰਿਸ਼ ਹੋ ਗਈ?
जाना था रेह पाने।
ਹਾਂ।
आज ਮੀਂਹ ਕਰਕੇ ਖੜ ਗਿਆ।
आज मजदूर का कितना घाटा है हम लोग को।
ਹਾਏ ਹਾਏ ਹਾਏ। ਫਿਰ ਕਰੋ ਪ੍ਰਾਰਥਨਾ ਉੱਪਰ।
प्रार्थना क्या करेगा? रब का जो मर्जी होगा वही करेगा।
ਹੁਣ ਦੂਏ ਪਾਸੇ ਨੂੰ ਵੀ ਹੋ ਗਿਆ, ਦੇਖ ਲੈ। ਹੁਣ ਰੱਬ ਦੀ ਮਰਜ਼ੀ ਪਰ ਹੋ ਗਿਆ, ਘੜੀ 'ਚ ਕਹਿੰਦਾ ਘਾਟਾ ਪੈ ਗਿਆ। ਉਹ ਨਦੀ ਆ।
घाटा पड़ेगा।
ਇਹ ਕਿਸੇ ਦੇ ਵੱਸ ਆ?
किसी को बस नहीं।
ਜੇ ਤਾਂ ਮੇਰੇ ਵੱਸ ਹੁੰਦਾ ਫਿਰ ਤਾਂ ਮੈਂ ਉਹਨੂੰ ਕਹਿ ਦਿੰਦਾ ਵੀ ਹਟ ਜਾ, ਰਾਤ ਨੂੰ ਪਾ ਦੇ, ਦਿਨ 'ਚ ਨਾ ਪਾ। ਚੱਲ। ਲਓ ਜੀ, ਭਿੰਡੀ ਵੀ ਜੰਮਣ ਲੱਗ ਗਈ। ਮੱਕੀ ਦੇ ਨਾਲ ਦੀ ਉਹ ਬੀਜੀ ਵੀ, ਇਹ ਵੀ ਉਨੇ ਦਿਨੇ ਲੈ ਗਈ, ਜੰਮਣੀ ਸ਼ੁਰੂ ਹੋ ਗਈ ਹੁਣ, ਨਿਕਲ ਆਈ ਬਾਹਰ। ਵਧੀਆ ਖੜੀ ਆ, ਹੋ ਗਈ ਸਟਾਰਟ ਹੁਣ। ਪਿਆਜ਼ਾਂ ਨੂੰ ਪਤਾ ਨਹੀਂ ਕਿਆ ਗੱਲ ਆ ਜੀ, ਪਿਆਜ਼ ਪੀਲੇ ਹੋ ਰਹੇ ਆ ਐਂ। ਸੁੱਕਦੇ ਤਾਂ ਹੈ ਨਹੀਂ, ਪਰ ਗਰੋਥ ਨਹੀਂ ਕਰ ਰਹੇ, ਉਹ ਪੀਲੇ ਪੀਲੇ ਜਿਹੇ ਆ ਸਾਰੇ। ਜੜ 'ਚ ਵੀ ਕੋਈ ਕੀੜਾ ਕੂੜਾ ਨਹੀਂ ਦਿਖਦਾ ਵੀ ਸੁੰਡੀ ਹੋਵੇ। ਪਤਾ ਨਹੀਂ ਕਾਹਤੇ ਚੱਲ ਨਹੀਂ ਰਹੇ ਪਿਆਜ਼ ਉੱਕਣਾ, ਇੱਕਣਾ ਇਹਨਾਂ ਨੂੰ ਚੱਲਣਾ ਚਾਹੀਦਾ। ਉੱਪਰਲੀ ਪਨੀਰੀ ਆਪਣੀ ਬਹੁਤ ਵਧੀਆ ਚੱਲੀ ਆ, ਜਿਹੜੀ ਆਪਣੇ ਵਾਲੀ ਤੀ, ਇਹ ਥੋੜੀ ਜਿਹੀ ਘੱਟ ਚੱਲੀ ਆ। ਚਲੋ ਦੇਖਦੇ ਆ ਫਿਰ ਵੀ ਕਿਆ ਬਣਦਾ। ਰੇਹ ਰੂ ਤਾਂ ਪਾਤਾ ਤਾਂ ਦਵਾਈ ਵੀ ਪਾ ਦਾਂਗੇ ਹੁਣ ਕੋਈ। ਦੱਲੀ, ਆ ਜਾ ਇੱਧਰ ਨੂੰ।
ਤੇਰਾ
ਟੁੱਟ ਗਿਆ।
ਦੱਲੀ ਗੁੱਸੇ ਹੋਇਆ ਵਾ। ਕਾਹਤੇ? ਕਹਿੰਦਾ ਤੂੰ ਮੇਰੇ ਤੇ ਟਰਾਲਾ ਬੜਾ ਲਿਆਉਣ ਨੂੰ ਫਿਰਦਾ।
ਤਾਂ ਕਿਹਾ ਮੈਂ ਆਪਣੇ ਕੰਮੇ ਆਉਣਾ।
ਕਿੱਥੇ ਸਾਡੇ ਕੰਮ ਆਉਣਾ, ਕਰੀ ਬੈਠਾ, ਮੈਂ 21 ਫੁੱਟਾ ਲਿਆਉਣ ਲੱਗਿਆ।
ਹੈਂ?
21 ਫੁੱਟਾ।
ਲੈ, ਉਹ ਕਿਸੇ ਦੇ ਕੰਮ ਨਹੀਂ ਆਉਣਾ, ਤੇਰੇ ਕੰਮੇ ਆਉਣਾ ਉਹ।
ਮੈਂ ਤੈਨੂੰ ਕਦੇ ਨਾ ਕਰੀ ਕਿਤੇ ਜੀ, ਤੇ ਹੁਣ ਤੈਨੂੰ ਨਾ ਕਰੀ ਆ। ਜਵੀ ਤੂੰ ਇਹਦੇ ਵਟਾਉਂਦਾ ਤਾਂ ਜਦ ਕਹਦੇ ਤੈਨੂੰ ਨਾ ਕਰੀ ਆ।
ਉਹ ਵੀ ਆਪ ਦਿੰਦਾ ਹੈਗਾ।
ਫੇਰ ਤੇ ਤੂੰ ਕਾਹਦਾ ਗੁੱਸੇ ਹੋਈ ਜਾਂਦਾ?
ਹਲੇ ਮੈਂ ਲਿਆ ਕੇ ਉਦੋਂ ਅੰਦਰ ਖੜਾਇਆ ਹੀ ਹੈ, ਜਿਹਦੇ ਵੀਰ ਆ ਗਿਆ, ਕਹਿੰਦਾ ਜਵੀ ਦਾ ਗੇੜਾ ਮੈਂ ਲੈ ਜਾ ਭਾਈ।
ਜਵਾਬ ਦੱਸ ਤੈਨੂੰ ਕਾਹਦਾ ਯਾਰ, ਗੁੱਸੇ ਨਾ ਨਾ ਹੋ।
ਹੋ।
21 ਫੁੱਟਾ ਨਾ ਪਵਾਈ, ਸਾਡੇ ਵਾਲਾ ਲੈ ਜੇ ਕਰੀ ਤੂੰ ਕੁਛ ਨਹੀਂ।
ਨਹੀਂ ਨਹੀਂ, ਥੋੜਾ ਵਧੀਆ।
ਮੈਂ ਤੇਰੇ ਵਾਲਾ 16 ਇਹਨੂੰ ਦੇ ਦਿੰਦੇ ਆ।
ਆ ਚੱਲ ਕਰ ਸੌਦਾ।
ਉਹ ਰੱਖਣਾ।
ਲੈ 20 ਰੱਖਣੇ ਆ ਨਾ। ਇਹ ਆਪਣੇ ਵਾਲਾ 16 ਦੇ ਦੇ।
ਮਰਜ਼ੀ ਦਾ ਮਾਲਕ ਆ, ਮਰਜ਼ੀ ਦਾ ਮਾਲਕ ਆ, ਦੱਲੀ ਆ ਇਹ ਦੱਲੀ।
ਕੰਮ ਵਿੱਚ ਘਰ ਜਾਣਾ।
16 ਫੁੱਟਾ ਤਾਂ ਉਹਦੇ ਕੋਲ ਵੀ ਆ, ਸੋਨੂ ਕੋਲ ਵੀ ਆ, ਧੀਮਾਨ ਦਾ ਬਣਿਆ ਬਾਈ ਲੈਣਾ।
ਕਿਹਦਾ ਸੋਨੂੰ?
ਆ ਮੁੰਡਾ ਰਤੋਂ ਵਾਲਾ ਕਾਲੇ ਦਾੜੀ।
16 ਦਾ ਕਾਫੀ ਖੜੇ, ਉੱਧਰ ਵੀ ਖੜੇ 16 ਦਾ।
ਧੀਮਾਨ ਦਾ ਬਣਿਆ ਹੋਇਆ।
ਹੁਣ ਯਾਰ ਘੜੀ ਘੜੀ ਦੇ ਲੈਣਾ ਮੈਂ 18 ਹੀ ਸਹੀ ਹੁਣ, ਨਹੀਂ ਤਾਂ 20 25 20 ਵੀ ਲੈ ਲੈਂਦੇ ਜੇ ਕਿਤੇ ਮੋੜ ਖੁੱਲਾ ਹੁੰਦਾ। ਤੇ 20 21 ਵੀ ਮਿਲਦਾ।
ਲਾ ਕਰ ਦੇਣਾ ਤਾਂ ਲੈਤਾ ਨਹੀਂ।
ਇਹ ਤਾਂ ਜੀ ਬਾਕੀ ਪੈਸਾ ਆਪੇ ਕਰਨਾ
ਉਹ ਬਦਲਣਾ ਪੈਣਾ।
ਵਧਾ ਕੇ ਮੁੜੂਗਾ ਹੀ ਕਿਧਰੇ ਪਾਸੇ ਨੂੰ ਤਾਂ ਮੋੜ ਆਪੇ ਖੁੱਲਾ ਹੋ ਜਾਣਾ।
ਹੋਰ ਕਿਆ।
ਹਵਾ ਕੋ ਕਰੂੰਗੀ ਜਿਹੜੇ ਹਿਸਾਬ ਨਾਲ ਚੱਲਦਾ ਦੱਖਣ।
ਕੱਲ ਕਣਕ ਮਰਾਈ ਉੱਤੇ ਸਭ ਗੇਰ ਤਾਂ ਹੋਣਾ ਆ ਗਿਆ ਹੋਣਾ
ਹਵਾ ਹੀ ਬਹੁਤ ਤੇਜ਼ ਆ।
ਬਹੁਤ। ਕੱਲ ਸ਼ਾਮ ਨੂੰ ਪੂਰਾ ਟੋਟੇ ਬਰਾਬਰ ਪਾਣੀ ਲੱਗਿਆ ਕਰਨਾ ਦੇਖਣ ਵੀ ਗਿਆ।
ਪਰ ਚੱਲੀ ਹੋਣੀ
ਭਰਿਆ ਪਤਾ ਯਾਰ ਮੈਂ ਆ ਕੇ ਗਿਆ ਉੱਥੇ ਤੇ ਸ਼ਾਮ ਨੂੰ 6 ਵਜੇ।
ਬਹੁਤੇ ਦਾ ਚੱਕਰ ਪੈਂਦਾ, ਪਰ ਇਹਦਾ ਨਹੀਂ ਤਾਂ ਕੋਈ ਚੱਕਰ ਨਹੀਂ ਹੈਗਾ। ਚੱਲੀ ਇਹ ਵੀ ਤਾਂ ਨਿਬੜ ਗਿਆ। ਹਾਂ, ਸਭ ਵੀ ਹੈ,
ਕਿਆ ਰੇਟ ਆ? ਸਿੱਧਾ ਹੀ ਕਿੱਲਾ 20,000 ਦਾ ਵੇਚਿਆ ਬੰਦੇ ਨੇ।
ਉਹ ਵੀ ਫਾਇਦੇ 'ਚ ਆ ਬੰਦਾ।
ਠੀਕ ਆ, 50,000 ਦੇ 2.5 ਕਿੱਲੇ।
ਠੀਕ ਆ, 2200 ਰੁਪਏ ਵਿਸਵੇ ਨੂੰ ਹੋ ਗਿਆ। ਹੁਣ ਇਹਨਾਂ ਦਾ ਵੀ ਇਹੀ ਪੈਣਾ ਇਹਨਾਂ ਦੇ।
ਚੱਲ ਉਹਦੇ ਆਇਆ ਕੋਈ ਲੇਬਰ ਨਹੀਂ, ਕੋਈ ਕਿਰਾਇਆ ਨਹੀਂ, ਕੋਈ ਭਾੜਾ ਨਹੀਂ।
ਉਹਦੇ ਚ ਆਇਆ ਵੀ ਚੱਲ ਥੋੜਾ ਜਿਹਾ ਹੁਣ ਵਜਨ ਹੋਇਆ ਵਾ ਹੁੰਦਾ, ਪਰ ਫੇਰ ਵੀ ਉਹ ਗੱਲ ਨਹੀਂ ਨਾ ਹੈਗੀ।
ਰੇਟ ਕਿੰਨਾ ਹੁਣ ਜਵੀ ਦਾ?
130 40 ਰੁਪਏ ਕਹਿੰਦਾ ਤਾ ਉਦੋਂ, ਹੁਣ ਪਤਾ ਨਹੀਂ ਕਿੰਨਾ ਹੋਣਾ। ਨਾਲੇ ਨਿਸਰੀ ਵੀ ਆ।
ਤੇਰੀ ਵੀ ਨਿਸਰੀ ਵੀ ਆ।
ਵਿਚਾਰੇ ਪਵਾ ਲਾ।
ਕਿਆ ਕਰਨਾ
ਲੈ ਕਹਿੰਦਾ ਕਿਆ ਕਰਨਾ
ਆਜੀ ਪਾ ਲੈ ਕਰੂੰਗੇ, ਇੱਕ ਮਿੰਟ ਆਜੀ ਦੇ ਦੇ ਕਰੂੰਗੇ।
ਯਾਰ,
ਤੇ ਪਾ ਲਾ, ਲੈ ਵੱਢ ਲਾ ਤੂੰ।
ਵਿੱਚ ਹੀ ਵੱਢ ਲੈ, ਵਿੱਚ ਕਿਤੇ ਬਾਈ ਜਾਣਾ।
ਤੇ ਗੱਲ ਤਾਂ ਉਹੀ ਆ ਫੇਰ।
ਦੋ ਜਣੇ ਪਵਾ ਲਓ, ਹੁਣ ਤਾਂ ਮਸ਼ੀਨ ਹੈਗੀ ਮਨਸੂਬੇ।
ਨਹੀਂ
ਥੋੜਾ ਜਿਹਾ ਪਵਾ ਲਾ। ਇੱਥੇ ਭਰੀਆਂ ਬੰਨਾ ਗਿਆ ਚੰਗੀ ਤਰ੍ਹਾਂ ਆਪਣੀ ਰੱਖੀ ਤੇ ਟਾਈਟ ਕਰਾ ਕੇ।
ਕਾਹ ਨਾਲ ਬੰਨੂਗਾ
ਉਹ ਮਸ਼ੀਨ ਹੋਣੀ ਆ ਬੰਨਣੇ ਵਾਲੀ ਆ, ਵੱਢਣੇ ਵਾਲੀ ਹੈਗੀ ਆ।
ਭਾਈ ਹੌਲੀ ਬਾਈ ਆ ਗਈ।
ਤੈਨੂੰ ਆਪਣੇ ਉਹਦੇ ਨਾਲ ਪਾਉਣਾ ਪੈਣਾ ਯਾਰ।
ਇਹ ਮੋਢੇ 'ਤੇ ਰੱਖ ਕੇ ਲੈ ਜਾ, ਮੋਢੇ 'ਤੇ ਤੂੰ ਰੱਖ ਕੇ ਲੈ ਜਾ ਇਹਨੂੰ।
70 ਬਰਾਬਰ।
ਮੈਨੂੰ ਕਹਿੰਦਾ ਬੜਾ ਸੋਹਣਾ, ਮੇਰੀ ਗੱਲ ਸੁਣ ਬਾਈ, ਬੜਾ ਟਰੇਲਾ ਨਾ ਲਈ, 18.5 ਦਾ 16 ਲਈ ਸਭ ਤੋਂ ਵਧੀਆ ਕਹਿੰਦਾ।
ਆਪ ਕਹਿੰਦਾ ਮੈਂ ਇੱਕ ਹੀ ਲੈਣਾ।
ਆਪ ਦੇ ਲੱਗੀ ਲੈਣ ਨੂੰ ਫਿਰਦਾ।
ਇਹ ਤੁਸੀਂ 18 ਫੁੱਟਾ ਲੈਣਾ ਕਿ ਅਸੀਂ ਲੈਣਾ।
ਸਾਰਿਆਂ ਨੂੰ ਲਿਆਉਣ ਦੇ ਪਹਿਲਾਂ ਉੱਪਰ ਰਹਿਣਾ ਸਾਰਿਆਂ ਦੇ।
ਮੈਂ ਤਾਂ ਯਾਰ ਕਦੇ ਸੋਚਿਆ ਹੀ ਨਹੀਂ ਦਿੱਲੀ ਬੇਟਾ ਲੈਣਾ ਤਾਂ। ਹੁਣ ਇਹ ਤਾਂ ਚੱਲ
ਅੱਛਾ ਦੱਲੀ ਐਂ ਦੱਸ ਦੇ ਕਾ ਜੱਦਾ ਮੇਰੇ ਕੋਲ 16 ਫੁੱਟਾ ਦੱਸ ਦੇ, ਪਿੰਡ 'ਚ ਹੈਗਾ ਕਿਸੇ ਕੋਲ ਜੱਦਾ?
ਨਹੀਂ ਹੈਗਾ।
ਕਿਸੇ ਕੋਲ 16 ਫੁੱਟਾ ਟਰਾਲਾ?
ਇਹ 11 ਵਜੇ ਲੈ ਦੇ ਯਾਰ।
ਫੇਰ ਦੇਖ ਲੈ 15 ਸਾਲ ਹੋ ਗਏ,
ਕਿੰਨੇ ਸਾਲ ਹੋ ਗਏ? 14 ਸਾਲ ਹੋ ਗਏ।
ਉਹ ਮੇਰੇ ਕੋਲ ਤਾਂ 12 ਦਾ ਹੁਣ। ਹੁਣ ਜਦ ਕੰਮੇ ਨਹੀਂ ਚੱਲਦਾ, ਹੁਣ ਫਿਰ ਤੇਰੇ ਸਾਹਮਣੇ 150 ਵਾਲੀ ਪਰਚੀ ਨੂੰ ਗੇੜਾ ਲਾਉਣੇ
15 ਸਾਲ ਹੋ ਗਏ ਦਿੱਲੀ ਕੋਲ 16 ਫੁੱਟੇ ਟਰਾਲੇ ਨੂੰ।
ਮੇਰੀ ਗੱਲ ਸੁਣ, 100 ਵਾਲੀ ਕਰਾਈ ਕਰੀ ਹੁਣ ਮੈਂ ਨਹੀਂ ਆਉਣਾ ਘੱਟੋ ਘੱਟ।
ਪਏ। ਕਿੰਨੇ ਵਾਲੀ?
100 ਵਾਲੀ
ਆਹੋ 100 ਵਾਲੀ ਉਹ ਸਾਰੀਆਂ ਐਤਕੀ, 50 ਵਾਲੀ ਆਇਓ ਨਹੀਂ।
ਗਾਂ ਨੂੰ ਤਾਂ 150 ਪਾਉਂਡ ਹੋਊਗਾ ਇਹਦਾ ਸਾਰਾ ਹੀ।
ਨਾ ਨਾ, 100 ਹੀ ਰੱਖਣਾ ਹਲੇ, 150 ਟਰੈਕਟਰ ਬਦਲ ਕੇ ਦੇਖਾਂਗੇ ਫਿਰ
100 ਕਰਾਣੀ ਕਾਹਤੇ
ਲੈ
ਕਦੇ।
ਕਿਆ ਜਵਾਬ ਹੈ
ਉਦੋਂ ਲਾ ਕੇ ਤਾਂ ਆਇਆ ਗੇੜਾ,
ਨਾ ਇਹ ਤਾਂ ਲਾਇਆ ਮੈਂ 150 ਦਾ ਉਦਣ।
ਫੇਰ ਕਿਆ ਹੁੰਦਾ ਕੁਛ ਵੀ
ਫਿਰ?
ਐ ਤਾਂ ਕੁਛ ਨਹੀਂ ਹੈਗਾ, ਹੌਲੀ ਲੈ ਜਾ। ਜ਼ਰੂਰੀ ਥੋੜਾ ਵੀ ਵੱਧ ਰੇਸ ਵਾਲੀ ਜਾਣਾ ਜਾਂ ਕਿਤੇ ਰੇਸ ਲਾਉਣੀ ਆ ਕਿਤੇ 10 ਮਿੰਟ ਹੋਰ ਲੱਗ ਜੂਗੇ। ਬਾਪੂ ਵੀ ਨਹੀਂ ਟਿਕਦਾ ਹੁਣ ਜੇ ਇਹਦਾ ਪੈਰ।
ਆਇਆ ਵਾ ਸੋਚਾ ਸੋਚਾ ਹਟ ਗਿਆ ਠੀਕ।
ਸੋਜਾ ਹਲੇ ਹੈਗਾ ਥੋੜਾ ਜਿਹਾ।
ਬਾਈ, ਇਹ ਤਾਂ ਰੱਬ ਜਾਣਦਾ, ਹੁਣ ਹਫ਼ਤੇ ਤੱਕ ਪਤਾ ਲੱਗੂਗਾ ਹੁਣ ਜਾਂ ਤੁਰੀ ਜਾਣਾ।
ਪੈਰ ਪਰ ਲੱਗਦਾ ਹੈ ਨਾ।
ਹੂੰ ਹੂੰ।
ਜਿਆਦਾ ਹੈਗਾ ਥੋੜਾ ਜਿਹਾ। ਹੁਣ ਕਈ ਵਾਰੀ ਐਂ ਧਾਰ ਹੋ ਗਿਆ, ਮੈਂ ਕਿਹਾ ਔਖਾ ਹੋ ਜੂ। ਚੌਕਸ ਜਗ੍ਹਾ ਹੀ ਧਾਰ ਹੋਣਾ ਚਾਹੀਦਾ ਪੂਰਾ ਹੈ ਨਾ। ਬਾਕੀ ਦੇਖਦੇ ਆ। ਬਾਕੀ ਭਾਈ ਦੱਲੀ ਦਾ ਵਿਚੋਲਾ ਸੌਦਾ ਕਰਾਉਂਦਾ, ਜੇ ਕਰਾ ਗਿਆ ਸੀ ਠੀਕ ਆ। ਦੱਲੀ ਦਾ ਵਿਚੋਲਾ ਨਹੀਂ ਸੱਚੋ, ਜੱਸੇ ਦਾ ਵਿਚੋਲਾ।
ਜੱਸੇ ਦਾ ਵਿਚੋਲਾ।
ਮੇਰਾ ਤਾਂ ਉਹਨਾਂ ਨੇ ਕਹਿਣਾ ਹੈਗਾ ਮੇਰਾ ਨਹੀਂ ਬਣਾਈ ਜਾਂਦਾ।
ਉਹ ਸੌਰੀ ਸ਼ਕਤੀਮਾਨ, ਸੌਰੀ ਕਹਿ ਤਾਂ ਦਿੱਤਾ ਤੈਨੂੰ, ਗਲਤੀ ਕਹਿ ਗਿਆ, ਉਹ ਜੱਸੇ ਦਾ ਵਿਚੋਲਾ ਕਹਿਣਾ ਤਾ।
ਹਾਂ, ਆ ਪੰਜ ਛੇ ਤੇ ਮੇਰੇ ਜਾਣਾ ਹੈ।
ਦੱਲੀ ਨੂੰ ਵਿਚਾਰੇ ਨੂੰ ਉਹੀ ਵਿੱਚ ਵਾੜੀ ਜਾਂਦੇ।
ਉਹ ਛਟੀਆਂ ਲਵਾ ਦੇ।
ਉਹ ਦੱਲੀ ਨੂੰ ਵਿਚਾਰੇ ਨੂੰ ਉਹੀ ਵਿੱਚ ਵਾੜੀ ਜਾਂਦੇ, ਕਿਹੜਾ ਵਿਚੋਲਾ ਇਹਦਾ ਬਣਾਉਂਦਾ ਸਹੀ ਕੋਈ।
ਇਹ ਵਿੱਚ ਕਰਕੇ ਬਾਪੂ ਸਾਡੇ ਚਾਰਾਂ ਤੇ ਨਹੀਂ ਗੰਢ ਹੋਣਾ।
ਹਾਂ, ਉਹ ਤਾਂ ਮਸੀਂ ਚੱਕ ਹੋ ਗਿਆ ਵੇ ਸੀ ਬਾਬੂ, ਮਸੀਂ ਚੱਕਿਆ ਸੀ,
ਉੱਪਰ ਬੈਠਣ ਲੱਗੇ ਆ। ਆ ਉਧਰ ਤੋਂ ਦੇਖ ਲੈ, ਕਹਿੰਦਾ ਮੇਜ਼ ਦੀ ਕੁਰਸੀ ਤੇ ਗਿਰਿਆ ਤਾ ਤੂੰ।
ਮਸੀਂ ਚੱਕਿਆ। ਉਹ ਖਬਰ ਚੈਨ ਕੁੱਪੀ ਪਾਉਣੀ ਪੈਣੀ ਤਾਂ ਚੱਕਣਾ ਪੈਣਾ ਤਾਂ।
ਚੈਨ ਕੁੱਪੀ ਕਹਿੰਦਾ, ਦੇਖ ਲੈ। ਦਲੀ ਤੈਨੂੰ ਹੁਣ ਵੀ ਢਾਲ ਪਏ ਬਾਪੂ ਲੜ ਕੇ ਦੇਖਣਾ,
ਉਹ ਵੀ ਚੱਕਿਆ, ਚੈਨ ਕੁੱਪੀ ਪਾਉਣੀ ਪੈਣੀ ਹੈ।
ਕੇ ਦੇਖਣਾ,
ਹੁਣ ਕਿਹੜਾ ਡੰਡਾ ਕਰ ਉਹ ਰਹਿ ਦਿੱਤਾ ਮੈਂ ਬਤਾ ਦੇ ਪਏ ਉਹਦੇ ਉਹ
ਘੁਲ ਕੇ ਦੇਖ। ਨਾ ਲੱਤ ਠੀਕ ਹੋ ਲੈਣ ਦੇ, ਜੇ ਤੈਨੂੰ ਹੁਣ ਵੀ ਢਾਹ ਗਿਆ ਤੂੰ ਦੇਖ ਲਈ, ਇੱਕ ਮਿੰਟ ਲਾਉਣਾ ਤੈਨੂੰ, ਹੱਥ ਚੜਾ ਲਈ। ਹੋਰ ਦੱਸ ਤੂੰ ਬਾਪੂ ਤੇ ਜਾ।
ਦੱਲੀ ਦੱਲੀ ਹੋਗਾ।
ਆਵਾ ਕੰਮ ਸਿੱਖ ਲੈ ਪਹਿਲਾਂ।
ਇੱਥੇ ਕਰੀ ਰਿੰਕੂ ਨੇ ਸ਼ਟਰਿੰਗ ਤਾਂ ਝੱਲੀਆਂ ਹੀ।
ਕੱਦਾ ਬਾਪ, ਹਾਂ ਕੱਦਾ ਬਾਪੂ ਕੇ ਬੇਟਾ ਗੱਲਾਂ ਮਾਰਨ ਲੱਗਿਆ ਹੋ ਜਾ। ਮੈਂ ਬਾਹਰ ਨਿਕਲਿਆ, ਭੱਜਿਆ ਆ। ਮੈਂ ਪਤਾ ਮੈਂ ਚਾਹ ਪੀਂਦਾ ਤਾਂ ਚਾਹ ਪੀ ਲਾ ਜੇ ਤੂੰ ਵੀ,
ਉਹ ਜਗ੍ਹਾ ਤਾਂ ਬਾਹਰ ਹੈ ਨਹੀਂ।
ਚਾਹ ਪੀਂਦਾ ਤਾਂ ਅੰਦਰ।
ਤੈਨੂੰ ਹਾਕਾਂ ਮਾਰਨੀ ਆ ਤੇ ਚਾਹ ਲੈ ਕੇ ਆਇਆ ਤਾਂ ਤੇਰੇ ਖਾਤਰ, ਨਾਲੇ ਆਪ ਪੀਣ ਲਈ ਲੱਗਿਆ ਵਾ ਤਾਂ ਤੂੰ ਇੰਨੇ ਨੂੰ ਆ ਗਿਆ।
ਕਿੱਥੇ ਤੱਕ ਘੁੰਮਿਆ ਗੱਲ?
ਕੱਲ 350 ਗੱਡੀ ਚਲਾਤੀ,
ਅਪ ਡਾਊਨ
350 ਕਿਲੋਮੀਟਰ।
150 ਜਾਏ।
ਨਾ ਇੱਥੇ ਤੋਂ ਹੋ ਗਏ ਫਲੋਰ ਤੇ ਹੋ ਗਏ, ਫਗਵਾੜੇ ਨੂੰ ਹੋ ਗਏ, ਭੋਗਪੁਰ ਨੂੰ ਹੋ ਗਏ, ਦਸੂਹੇ ਨੂੰ ਹੋ ਗਏ।
ਉਹ ਖਬਰ ਨਹੀਂ ਘੁੰਮਿਆ।
ਹਾਂ, ਉਹਨਾਂ ਦੇ ਵਿੱਚ ਨੂੰ ਨਿਕਲਿਆ ਇੱਧਰ ਸਿੱਧਾ ਹੁਸ਼ਿਆਰਪੁਰ ਨੂੰ ਨਹਿਰ।
ਅੱਛਾ, ਇੰਨੇ ਜੀ ਘੁੰਮਦਾ ਨਹੀਂ।
ਬਾਕੀ ਹੁਣ ਕੱਲ੍ਹ ਨੂੰ ਦੇਖਦੇ ਆ ਤੇ ਪ੍ਰੋਗਰਾਮ।
ਸ਼ਿਕਾਰੀ ਵਾਲਾ ਕੰਮ ਜਿੱਥੇ ਦੱਸਦਾ ਉਧਰ ਨੂੰ ਭੱਜ ਰਹੇ।
ਹਾਂ,
ਹੋ ਹੈ।
ਜਿੱਧਰ ਦੱਸੀ ਗਏ ਉਧਰ ਨੂੰ ਤੁਰੀ ਗਏ।
ਹਾਂ, ਉਧਰ ਨੂੰ ਠੀਕ ਹੈ। ਸ਼ਿਕਾਰੀ
ਚੀਜ਼ ਤਾਂ ਤਾਂ ਹੀ ਮਿਲਦੀ ਹੈ ਜੀ,
ਚੀਜ਼ ਤਾਂ ਘੁੰਮੇ ਤੇ ਹੀ ਮਿਲਣੀ ਆ, ਜੇ ਕਿਸੇ ਜ਼ਿਮੀਦਾਰ ਤੇ ਸਿੱਧੀ ਮਿਲ ਜਾਵੇ ਉਹ ਗੱਲ ਵੱਖਰੀ।
ਅੱਧੀ ਤਾਂ ਮਿਲ ਜੂਗੀ ਬਸ।
ਮਿਲਣੀ ਉਹ ਨਹੀਂ, ਬਹੁਤ ਘੱਟ।
ਬਹੁਤ ਘੱਟ ਚਾਂਸ,
ਲੋਕਲ ਪਾਈ ਮਿਲ ਜਵੇ, ਆਊਟ ਏਰੀਆ 'ਚ ਨਹੀਂ ਮਿਲਦੀ।
ਆਊਟ ਏਰੀਆ 'ਚ ਨਹੀਂ ਮਿਲਦੀ।
ਆਊਟ ਏਰੀਆ ਦਾ ਕਿਉਂ ਆਪਣਾ ਸੰਪਰਕ ਹੀ ਨਹੀਂ ਕਿਸੇ ਨਾਲ, ਜਾਂ ਕੋਈ ਆਪਣਾ ਕੋਈ ਖਾਸ ਬੰਦਾ ਦੱਸ ਦੇਵੇ, ਉਹ ਗੱਲ ਵੱਖਰੀ।
ਹੂੰ
ਹਾਂ।
ਤਾਂ ਹੀ ਪਤਾ ਲੱਗਦਾ, ਨਹੀਂ ਪਤਾ ਲੱਗਦਾ ਹੈਗਾ। ਬਾਕੀ ਦੇਖਦੇ ਆ ਕੱਲ ਨੂੰ ਫੇਰ ਬਣਾਉਂਦੇ ਆ। ਨਹੀਂ ਜਿਆਦਾ ਇਹਨੂੰ ਮਤਲਬ ਜੇ ਬ੍ਰੇਕ ਦੱਬਦੀ ਬੰਦ ਹੋ ਜਾਂਦੀ ਹੈ।
ਬ੍ਰੇਕ ਦੱਬੇ ਤੇ ਆ ਜਾਂਦਾ ਬੰਦ, ਸੁੱਚ ਕੱਟ
ਮੈਨੂੰ ਕਿਆ ਪਤਾ ਤਾਂ ਮੈਂ ਸੜਕ ਮੋੜਿਆ, ਮੈਂ ਇਹ ਮਾਲਪੁਰ ਕਿਨੀ ਤੇ ਆਇਆ ਖੇਤ ਤੇ ਉਹ ਮੋਟਰ ਕੋਲ ਚੱਲਿਆ ਤੇ ਮੋੜ ਕੇ ਚੜਾਈ ਜਦ ਦੱਬ ਕੇ ਜਦ ਮੜੀ ਰੇ ਦਿੱਤੀ ਆਏ ਭੱਜੀ ਸਾਲੀ ਕੋਲਾ ਤਾਂ ਮੈਂ ਕਿਹਾ ਲੈ ਵੀ ਗੇਰ ਤੇ ਇਹਨੇ ਬਚ ਗਿਆ ਮੈਂ।
ਨਹੀਂ ਆਉਂਦਾ ਬਹੁਤ ਲੱਤਾਂ 'ਚ
ਹੋਰ ਤਾਂ ਸਭ ਕੁਝ ਠੀਕ ਹੈ ਤੇ ਵਧੀਆ।
ਅਰੇ ਦੂਈ ਦੀ ਨਹੀਂ ਦੇਣੀ ਪਿਕਅਪ
ਆਹ ਹੈ ਨਾ ਜਿਹੜੀ ਸਾਲੀ ਉਹ ਲੱਗੀ ਹੈ, ਇਹ ਬਚਾ ਕੇ ਚਲਾਉਣੇ ਆ।
ਕਿਹੜੀ? ਉਹ ਇਹ ਤਾਂ ਹੌਲੀ ਕੰਮ ਦੂੰਗਾ
ਨਹੀਂ ਤੇ ਜਿੱਕਣ ਹੌਲੀ ਚਲਾਓ, ਜਿੱਕਣ ਤੂੰ ਆ ਇੱਕ ਚਲਾਓ ਨਾ।
ਨਹੀਂ, ਟੋਏ ਟੋਇਆਂ ਵਿੱਚ ਬਚਾ ਕੇ ਆ, ਖੜਕਦੀ ਛੇਤੀ।
ਹਾਂ, ਬਚਾ ਕੇ। ਇਹ ਖੜਦੀ ਛੇਤੀ
ਤੂੰ ਦਿੱਲੀ ਕੋਲ ਤੇ ਜੇ 2 ਦਿਨ ਕੱਢ ਗਈ।
ਹਾਂ।
ਦੋ ਦਿਨ, ਇੱਕ ਦਿਨ ਕੱਢ ਕੇ ਬਸ।
ਇਹ ਚੌਥੇ ਤਾਰ ਦਿਓ, ਦੇਖਣੇ ਵਾਲੇ ਆ ਕਿੱਥੇ ਤੇ ਆ ਜੀ।
ਲੈ।
ਐ ਥੋੜੀ ਦੇਖਣਾ ਸੀ।
ਹਾਂ,
ਇਹ ਬਹੀ ਦੇ ਉਹਦਾ ਉੱਥੇ ਕਰਾ ਲਿਆ, ਇੱਥੇ ਵਿੱਚ ਪਟਾਈ ਜਾਂਦੀ ਆ।
ਹਾਂ, ਕਿੱਕਣਾ
ਨਾ ਇਹ ਤਾਂ
ਮੈਂ ਕਦੇ ਬਹੀ ਪਰ ਜਾਂਦੇ ਨਹੀਂ
ਤੂੰ ਕਿੱਥੇ ਜਾਂਦਾ?
ਨਹੀਂ, ਜਗਦੀਪ ਵੀ ਠੀਕ ਚਲਾਉਂਦਾ,
ਤੂੰ
ਹੈ।
ਐਕਣ ਹੌਲੀ ਚਲਾਉਣਾ ਫਿਰ।
ਦਿੱਲੀ ਪਤਾ ਕਿਕਣਾ ਚਲਾਉਂਦਾ? ਪਿੱਛੇ ਨੂੰ ਦੇਖਦਾ ਦੇਖਦਾ ਉਹ ਥੱਲੇ ਤਾਰ ਤਾਂ ਸਿੱਧਾ ਹੀ
ਖੇਤਾਂ ਵਿੱਚ ਵੀ ਮੇਰੇ ਵਿੱਚ ਤੂੰ ਮੋਟਾ ਖੜਾ ਹੁਣ।
ਉੱਠ ਕੇ ਜਦ ਕੱਪੜੇ ਝਾੜ ਕੇ ਕਹਿੰਦਾ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਆ ਦਿੱਲੀ
ਆਪਣੀ ਵਾਰੀ ਨਹੀਂ ਦੱਸਦਾ, ਮੇਰੀ ਵਾਰੀ ਉਹ ਦੱਸਦਾ।
ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ।
ਹਾਂ,
ਪਿੱਛੇ ਨੂੰ ਦੇਖਦਾ ਦੇਖਦਾ ਸਿੱਧਾ ਹੀ ਤਾਰਤਾ। ਦਿੱਲੀ ਆ ਦਿੱਲੀ ਇਹ।
ਮੋਟਾ ਖੜਾ ਹੀ ਆ ਜਾਣਾ।
ਦਿੱਲੀ ਆ ਚਲਾ ਕੇ ਦੇਖ।
ਸਫਾਈ ਵਾਸਤੇ ਖੜਨਾ ਮਤਲਬ
ਨਹੀਂ ਯਾਰ,
ਨਾਲੇ ਟਾਈਮ ਦਾ।
ਅੱਜ ਕਿੰਨੀ ਤਰੀਕ ਹੋ ਗਈ? ਹਾਂ, ਖੜਨਾ ਹੋਊਗਾ ਬਾਈ, ਪਿਛਲੀ 15-20 ਤਰੀਕ ਦਾ ਖੜਿਆ ਵਾ, ਮਹੀਨੇ ਬਾਅਦ ਖੜਨਾ ਤਾਂ।
ਦੂਏ ਗਰੁੱਪ ਦੀਆਂ ਤੀਏ ਦੀਆਂ ਹੱਥ ਕਿੰਨੀਆਂ ਪਰਚੀਆਂ ਕੱਢਦੇ ਆ ਇਹ?
ਇਹ ਜੀ ਹੁਣ 100 ਕੱਢੇ ਕਰੂੰਗੇ ਕੱਲ ਤੇ।
ਦੂਆ ਖਤਮ ਹੋ ਗਿਆ, ਦੂਆ ਰਹਿੰਦਾ ਹਾਲੇ, ਅੱਜ ਆਈ ਆ ਸਫਾਈ ਨਾ, ਕੱਲ ਆਈ ਆ ਸਫਾਈ।
ਖਤਮ ਹੋ ਗਿਆ, ਖਤਮ ਹੋ ਗਿਆ। ਦੂਏ ਦੀਆਂ ਹੁਣ ਤੀਏ ਦੀਆਂ 180 180 ਏਕੜਾ ਕੱਢ।
17,000।
ਚੱਲ ਜੇ ਮਿੱਤੇ ਨਾ ਘੜੋ ਵੀ ਮੇਰੇ ਵਾਲੀ ਗੇਰੇ ਆਈ। ਮੇਰੇ ਪਾਣੀ ਲਾਤਾ ਨਾ ਮੈਂ ਉਦਣ।
ਤੇਰੀ ਗੱਲ ਆਉਣੀ
ਮੇਰੀ ਆ ਜਾਣੀ ਪਰਸੋਂ ਚੌਥੇ ਤੱਕ।
ਦੇ ਦੇ ਮੈਨੂੰ, ਕਢਾ ਲਵਾਂ ਮੈਂ। ਮੇਰੀ ਲੈ ਲਈ 17,000 ਵਾਲੀ।
ਪਹਿਲਾਂ ਉਹ ਪਾਣੀ ਤਾਂ ਦੇਖਣ ਦੇ ਮੈਨੂੰ।
ਉਹ ਸੁੱਕੇ ਜਾਣਾ ਪਾਣੀ ਦਾ ਫਿਰ ਸੁੱਕੇ ਬਾਈ ਆ। ਤੂੰ ਹਾਂ ਕਰ ਵੀ ਹਾਂ ਦੇ ਦੇਣੀ ਪਰਚੀ ਤੈਨੂੰ।
ਸੁੱਕਿਆ ਪਤਾ ਨਹੀਂ ਹੈਗਾ।
ਸੁੱਕੇ ਜਾਣਾ ਪਰਸੋਂ ਤੱਕ।
ਪਹਿਲਾਂ ਉਹਨੂੰ ਪਤਿਆ ਕੇ ਦੇਖਣਾ, ਜੇ ਉਹਨਾਂ ਨੇ ਬਾਹਰ ਲੱਦ ਲਈ ਫਿਰ ਤਾਂ ਠੀਕ ਆ, ਜੇ ਨਾ ਲੱਦੀ ਫੇਰ ਇਹ ਤਾਂ ਕੋਈ ਕਰਨਾ ਹੀ ਪੈਣਾ।
ਉਹ ਤੂੰ ਮੈਨੂੰ ਦੇ ਦੇ ਯਾਰ, 17,000 ਵਾਲੀ ਲੈ ਲਈ, ਪਹਿਲੀ ਉਹ ਪਰਚੀ ਮੇਰੀ, ਬਸ ਗੱਲ ਖਤਮ।
ਆਗ ਨਹੀਂ ਹੈਗੇ ਵੀ ਆਗ ਵੀ ਗੱਲ ਦੇਣੇ ਪੈਣੇ ਪਰਚੀ ਦੇ।
ਕਿਹੜੀ ਦੇ ਆਗ ਨਹੀਂ ਹੈਗੇ ਉਹਦੇ ਬੰਨਣੇ ਨੂੰ ਤਾਂ ਸਾਰਾ ਦਾ 18 ਪਰ ਦੇ ਆਗ ਵੱਢ ਕੇ ਲਏ ਭਈਏ।
ਕਿਹੜੀ ਦੇ ਪਰਚੀ
ਉਹ ਪਰਾਲੀ ਲਿਆਂਦੀ, ਉਹ ਪਰਾਲੀ ਸਾਲੀ ਛੋਟੀ ਦੀ, ਉਹਦੇ ਨਾਲ ਬੰਨੇ ਨਹੀਂ ਹੋਏ। ਮੈਂ ਤਾਂ ਪਰਾਲੀ ਵੀ ਲਿਆ ਤਾ ਝੱਲੀਆਂ ਤੇ।
ਦਲੀ ਫੜਾ ਜਾ।
ਕਾਲੇ ਤੇ ਪੁੱਛ ਤਾਂ ਹਵਾ ਬਹੁਤ ਜਾਂਦੀ ਹੈ।
ਜਿਹਦਾ ਹੱਥੇ ਬਹੁਤ ਲੰਬਾ ਇੱਕਣੀ ਬਣਾ ਦੇਣਾ।
ਮੈਂ ਕਿਹਾ ਸੱਤੀ ਮਾਨ ਆ।
ਜੇ
ਆ 70 ਰੁਪਏ ਤੇ ਆਉਣਾ ਹੈਗਾ।
ਜੇ ਇੱਟ ਪਾ ਕੇ ਮਾਰਿਆ ਨਿਸ਼ਾਨਾ ਗਲਤ ਲੱਗ ਗਿਆ, ਅਸੀਂ ਜ਼ਿੰਮੇਦਾਰ ਨਹੀਂ। ਸਿਰ ਸੁਰ ਚ ਵੱਜਿਆ ਗਿਆ
ਉਹ ਕਾਲੇ ਨੂੰ ਬੁਲਾ, ਉਹ ਕਾਲੇ।
ਜਾ ਫੜਾ ਦੇ।
ਜਾਂ ਫੜਾਇਆ।
ਜਾ ਜਾ
ਐ ਨਹੀਂ ਹੁਣ ਹੈਗਾ ਤੇ ਸੀਵਾ ਦੇ ਦੇਣੇ।
ਜਾ ਜਾ ਚਾਚੇ।
ਦਲੀ ਚਾਚਾ ਗਿਆ ਮੁੰਡੇ ਨੇ ਅੱਜ ਤੈਨੂੰ।
ਉਹ ਮੈਂ ਸੀਵਾ ਦੇ, ਸੀਵਾ ਦੇ ਤੇ ਮੈਂ ਨਹੀਂ ਆਉਣਾ ਹੈਗਾ।
ਉਹ ਦਲੀ
ਚਾਚਾ ਹੀ ਕਹਿਣਾ ਜੀ।
ਐ ਇਹੀ ਕੰਮ ਵਾਲੇ ਤੇਰਾ ਰੋਤਾ।
ਦਲੀ ਮੁੰਡੇ ਨੇ ਚਾਚਾ ਗਿਆ ਹੈ ਉਸ।
ਹਾਂ, ਪਾ ਕੇ ਮਾਰ
ਉਹ ਛੋਟਾ ਭਾਈ ਐਡਾ ਨਾ ਭਾਈ ਫਿਰ ਮਾਰ ਦਿੰਦੇ ਨੇ। ਪਹਿਲਾਂ ਇਹ ਉੱਪਰ ਜਿਹੜੀ ਆਉਣਾ ਇਹ ਆ ਰੋੜੀ
ਦੇ ਦੇ ਯਾਰ, ਕਢਾ ਲਵਾਂ ਫਿਰ।
ਚੱਲ ਦੇਖਦੇ ਆ।
ਦੇਖਣਾ ਕਿ।
ਮਾਡਲ ਇੱਕ ਸਾਲ ਉੱਚਾ ਨਾਲੇ ਸਾਲਾ ਐ ਟਰਾਲਾ ਵਾਹ ਉਤਾਰੇ ਵਾਲਾ।
ਨਾ ਨਾ, ਫਿਰ ਕਿਹੜਾ ਡਿਮਾਂਡ ਕਰੀ ਆ? ਆਹ ਇਹ ਤਾਰੇ ਦਾ ਫੈਨ ਆ ਬਿੰਦਰ ਯਾਰ, ਇਹ ਤਾਰੇ ਦਾ ਫੈਨ ਆ।
ਸਤਿ ਸ੍ਰੀ ਅਕਾਲ ਜੀ। ਹਾਂ ਹਾਂ, ਨਾ ਵਧੀਆ ਪੰਮੇ ਸਾਰੇ ਦਾ ਠੀਕ ਹੈ।
ਹੈ
ਫਰਕ ਕੁਛ ਨਹੀਂ ਪੈਣਾ ਹੈਗਾ, ਮਾੜਾ ਮੋਟਾ ਫਰਕ ਪੈਣਾ ਰੇਟ।
ਮਾੜਾ ਮੋਟਾ ਨਹੀਂ ਹੈਗਾ, ਇੱਕ ਬੜੇ ਗੱਦੀ ਦਾ ਦੋ ਦਾ।
ਯਾਰ ਜਦ ਫਿਰ ਪੰਮੇ ਲਾਉਣੀਆਂ ਗੱਦੀਆਂ ਨਹੀਂ ਸੋਚੀ ਦੀਆਂ ਹੁੰਦੀਆਂ।
ਹੌਸਲਾ।
ਹਾਂ, ਫੇਰ ਨਹੀਂ ਸੋਚੀ ਦੀਆਂ ਹੁੰਦੀਆਂ ਗੱਦੀਆਂ ਗੁੱਦੀਆਂ।
ਹਾਂ, ਕਿਆ ਖਿਆਲ ਆ ਭੋਲੂ ਬਾਈ? ਓ ਬਾਕੀ ਭੋਲੂ ਪਰ ਮੈਂ
ਮੈਂ ਤੈਨੂੰ ਕਿਆ ਕਹਿੰਦਾ, ਮੈਂ ਤੈਨੂੰ ਕਿਆ ਕਹਿੰਦਾ,
ਸੁਣੀ ਸਾਰਿਆਂ ਦੀ ਜਾ ਕਰੀ ਆਪਣੀ ਮਰਜ਼ੀ।
ਉਹ ਸੁਣ ਬਾਈ ਨੇ ਕਿਆ ਕਿਹਾ,
ਹਾਂ,
ਸੁਣੀ ਸਾਡੀ ਸਾਰਿਆਂ ਦੀ ਜਾ।
ਕਹਿੰਦਾ ਸਲਾਹ ਸਾਰਿਆਂ ਦੀ ਲੈ ਲੈ, ਕਰੀ ਆਪਣੀ ਮਰਜ਼ੀ।
ਉਹ ਗੱਦੀਆਂ ਨਹੀਂ ਸੋਚੀ ਦੀਆਂ ਹੁੰਦੀਆਂ। ਤੂੰ ਗਿਆ ਤਾਂ ਹੈਗਾ ਤਾਂ ਟਰੈਕਟਰ ਜਿੱਦਣ ਮੈਂ ਲੱਤਾ, ਮੈਂ ਗੱਦੀਆਂ ਸੋਚੀਆਂ ਦੀਆਂ ਫਿਰ ਤੇ ਸੌ ਸਾਰਾ ਅਰਗ ਵੀ ਦੇਖ ਚੀਜ਼ ਦਾ।
ਬੋਲਣ ਜੋਗਾ ਛੱਡਦਾ ਨਹੀਂ ਸਾਲਾ ਇਹ, ਬੋਲਣ ਜੋਗਾ ਛੱਡਦਾ ਨਹੀਂ ਹੈਗਾ।
ਇਹ ਨਹੀਂ ਇੱਕ ਵਾਰੇ ਚੀਜ਼ ਲੱਗਦੀ ਹੁੰਦੀ ਆ। ਯਾਰ ਮੈਂ ਜਿਹੜੀ ਗੱਲ ਸਹੀ ਆ ਸਹੀ ਆ, ਇੱਕ ਵਾਰ ਪੈਸਾ ਲੱਗਣਾ ਠੀਕ ਆ
ਨਾ ਠੀਕ ਹੈ, ਇੱਕ ਵਾਰ ਮਹਿੰਗਾ ਲੱਗਣਾ ਬਸ।
ਮਹਿੰਗਾ ਤਾਂ ਲੱਗਦਾ ਹੀ ਨਹੀਂ ਹੁੰਦਾ।
ਹਾਂ, ਤੈਨੂੰ ਗੱਲ ਕਰਦਾ ਵੀ ਇੱਕ ਵਾਰ ਮਹਿੰਗਾ ਲੱਗਦਾ।
ਹਾਂ, 6 ਮਹੀਨੇ ਮਹਿੰਗਾ ਲੱਗਦਾ ਹੁੰਦਾ।
ਯਾਰ, ਨਹੀਂ ਲੱਗਦਾ ਹੁੰਦਾ।
ਤੇ ਉੱਤੇ ਬਾਅਦ
ਜਦ ਮੈਂ ਟਰਾਲਾ ਲਿਆਇਆ ਮੈਨੂੰ ਕਿਆ ਕਹਿੰਦੇ, ਹਾਂ ਕਿੰਨੇ ਦਾ ਵੇਚਿਆ ਦੱਸ ਫਿਰ।
ਮਹਿੰਗਾ ਹੋ ਗਿਆ ਸਸਤਾ, ਹੋ ਗਿਆ ਸਸਤਾ, ਆਹੀ ਚੀਜ਼ ਹੁੰਦੀ ਆ।
ਨਾਲੇ 3 ਸਾਲ ਗੰਨਾ ਢੋਇਆ, ਨਾਲੇ ਚੰਗਾ ਢੋਇਆ ਏ, ਐਂ ਵੀ ਨਹੀਂ ਹੈਗਾ ਵੀ ਮਾੜਾ ਢੋਇਆ ਹੈ।
ਹਾਂ, ਐਤਕੀ ਵੀ ਤਾਂ ਢੋਇਆ ਹੀ ਆ। 30 30 ਪਰਚੀਆਂ, 30 30 ਪਰਚੀਆਂ ਕਹੇ।
ਫੇਰ 30 30 35 35 ਪਰਚੀਆਂ
ਤਿੰਨ 70 80 ਨੂੰ ਤਾਂ ਉਹ ਵੀ ਬਣ ਜਾਣਾ ਨਵੇਂ ਟਾਇਰਾਂ ਵਾਲਾ 16 ਦਾ।
ਉਹ ਥੱਲੇ ਨੂੰ ਆਉਣਾ ਨਹੀਂ, ਉੱਪਰ ਨੂੰ ਜਾਣਾ।
ਆ ਮੈਂ ਕੋਈ ਹੋਰ ਲੈਣੇ ਵਾਲਾ ਹੁੰਦਾ।
ਨਹੀਂ ਨਹੀਂ,
ਇਹ ਥੱਲੇ ਨੂੰ ਭੇਜਦਾ ਹਲੇ।
ਹਾਂ ਹਾਲੇ ਨਹੀਂ।
ਇਹ ਤੇਰੇ ਪੈਸੇ ਬਚਾਉਂਦਾ।
ਲੈਣੇ ਵਾਲਾ ਹੁੰਦਾ
ਹਾਂ ਅੱਛਾ,
ਫਿਰ ਟਰੈਕਟਰ ਦਵਾਉਣ ਨੂੰ ਫਿਰਦਾ ਨਾ,
ਇਹ ਤੇਰੇ ਪੈਸੇ ਬਚਾਉਂਦਾ
ਸਮਝਦਾਰ ਆ। ਹੈ
ਟਰੈਕਟਰ ਦਾ।
ਟਰੈਕਟਰ ਦਾ ਜਾਂ ਮਰਜ਼ੀ ਬਦਲ ਲਾ, ਟਰੈਕਟਰ ਦੀ ਟਾਈਮਿੰਗ ਲਾਏਗਾ ਉਧਰ ਦੇਖ ਲੈ, ਵਿੱਚ ਆਪਣਾ ਦੇ ਕੇ
ਟਰੈਕਟਰ ਦਾ ਜੇ ਕੱਲ ਨੂੰ ਲਿਆ ਜਾ ਕੇ, ਮੈਂ ਉਹੀ ਕਹਿੰਦਾ ਟਰੈਕਟਰ ਦਾ ਤੇਰਾ ਜਦੇ ਉਹਨੇ ਕਹਿਣਾ ਜੀ ਆ ਜਾਓ ਜੀ, ਉਰੇ ਨੂੰ ਸਾਈਨ ਕਰ ਦਿਓ ਬਸ ਲੈ ਆਈ।
ਪੰਗਾ ਟਰਾਲੇ ਦਾ ਪੈਣਾ ਹੈ, ਸੰਦ ਭਾਂਡਾ ਨਹੀਂ ਬਣਦਾ ਹੈਗਾ ਹੈ
ਟਰੈਕਟਰ ਟਰਾਲਾ ਤਾਂ ਕੈਸ਼ ਲੈਣਾ ਟਰਾਲੇ ਵਾਲੇ ਨੇ ਤਾਂ ਅਗਲੇ ਨੇ ਜਦੇ ਗੁੱਛੀਆਂ ਮੰਗਣੀਆਂ ਵੀ ਲੈ ਰੱਖ ਦੇ ਭਾਈ, ਉਹ ਤਾਂ ਹੈ ਉਹ।
ਵੀ ਇੰਨੇ ਨੋਟ। ਭਾਈ ਪੁਰਾਣੇ ਦੀ ਵੀ ਨਵੇਂ ਜਿੰਨੀ ਰੇਟ ਮੰਗੀ।
ਕੱਲ ਨੂੰ ਆਇਆ ਕਰੀ ਇਹਨਾਂ ਨੂੰ ਲੈ ਕੇ ਚਲੇ ਜਾਈ ਮੇਰੇ ਤੇ ਟੈਂਕਾ ਕਰਾਉਣ ਕਾ।
ਲੈ ਦੇਖ,
ਨਹੀਂ ਉਹ ਗੱਲ ਕਰਦਾ ਜੇ ਸਰਦਾ ਹੋਇਆ ਸਾਰ।
ਜੇ ਸਾਨੂੰ ਲੈ ਕੇ ਜਾਂਦਾ ਨਾ ਟਰਾਲਾ ਦਵਾਤਾ ਤਾਂ
ਹਾਂ ਤੂੰ ਫਿਰ ਕੱਲੇ ਆ ਗਿਆ
ਕੱਲ ਆਇਓ ਨਹੀਂ ਤਾਂ ਉਹ ਪੁੱਛ ਲਓ ਬਾਈ ਨੂੰ।
ਨਾ ਹੁੰਦਾ, ਸਾਡੇ ਖਾਤਿਆਂ 'ਚ ਪੈਸੇ ਪਏ ਤੇ ਸੀ ਆਪੇ ਦਵਾ ਦੇਣ ਤਾਂ ਹੋਰ ਪਾਸੇ ਤੇ ਪੈਸੇ ਦੇ ਹੀ ਚੱਕਰ ਤਾਂ ਆਪੇ ਪਾ ਦੇਣੇ ਤੇ ਜਿੱਥੇ ਮਰਜ਼ੀ ਪਾਉਂਦੇ।
ਜਿਹੜਾ ਹੋਰ ਥੋੜੇ ਤੇ।
ਪੈਸੇ ਵਾਲਾ ਮੈਂ ਨਾਲ ਨਹੀਂ ਤਾਂ ਹੈਗਾ, ਪੈਸਿਆਂ ਦੀ ਕੀ ਗੱਲ ਆ।
ਬਸ ਫੇਰ ਤੂੰ ਦਵਾ ਕੇ ਲਿਆਉਂਦਾ ਤਾਂ ਕੱਚਾ ਕਾਹਤੇ ਛੱਡੀ ਆ, ਬੰਦਾ ਮੁੱਕਰ ਜੇ ਕਰਦਾ।
ਹਾਂ
ਹਾਂ ਕੀ ਆ
ਰਾਤ ਤੋਂ
ਰਾਤ ਗਈ ਬਾਤ ਗਈ ਹੈ।
ਇਹ ਤਾਂ ਜੁਦੇ ਕੰਮ ਹੋਏ ਕਰਦਾ ਤੱਤੇ ਕੋ
ਉਹ
ਕੱਲ ਨੂੰ ਖੜਾ ਦੇਣਾ ਸ਼ਾਮ ਨੂੰ,
ਲੋਹਾ ਕਦੇ ਵੀ ਕੁੱਟ ਹੋਏ ਕਰਦਾ ਨਾ, ਤੱਤਾ ਕੁੱਟ ਹੋਏ ਕਰਦਾ।
ਕੱਲ ਨੂੰ ਸ਼ਾਮ ਨੂੰ ਤੇਰੇ ਟਰੇਲਾ ਇੱਥੇ
ਜੇ ਕਿਤੇ ਠੰਡਾ ਹੋ ਗਿਆ ਫੇਰ ਨਹੀਂ ਸਾਲਾ ਕੁੱਟ ਹੁੰਦਾ।
ਕੱਲ ਨੂੰ ਖੜਾ ਦੇਣਾ, ਕੱਲ ਨੂੰ ਖੜਾ ਦੇਣਾ।
ਹੁਣ ਤਾਂ ਖੜੇ ਜਾਣਾ।
ਕੱਲ ਨੂੰ ਤਾਂ ਭਲਾ ਲਿਆਉਣਾ ਹੀ ਆ।
ਇਹ ਜ਼ਰੂਰੀ ਥੋੜਾ ਹੁੰਦਾ ਵੀ ਲਿਆਉਣਾ ਹੀ ਆ।
ਹਾਂ
ਜੇ ਨਾ ਲੈ ਕੇ ਆਇਆ ਫਾਇਦਾ ਨਾ ਹੀ ਤੈਨੂੰ ਦੱਸਤਾ ਮੈਂ। ਹਾਂ ਹਾਂ ਠੀਕ ਆ, ਹੈ ਕਿ ਨਹੀਂ ਬਿੰਦਰ?
ਇੱਧਰ ਤੇ ਬਾਈਕਾਟ ਕਰਤਾ ਹੈ, ਉਹ ਕਿੱਧਰ ਨੂੰ ਜਾਵਾਂ?
ਹਾਂ ਫੇਰ ਨਾ ਜੀ ਉਰੇ ਨੂੰ ਆਪਣਾ ਉਧਰ ਹੀ ਜਾਈਂ।
ਹਲੇ ਤਾਂ ਦੂਜੀ ਟਰਾਲੀ ਵੀ ਲਿਆਉਣੀ ਆ, ਇਹ ਕਹਿੰਦੇ ਨਾਲ ਦੀ ਦਿੱਤੀ ਵੀ ਆ, ਦੇਖ ਮੋਟਰਸਾਈਕਲ।
ਕਿਆ ਉਹ ਪਤਾ ਮੈਨੂੰ
ਇੱਥੇ ਲਿਆ ਕੇ ਰੋਕੀ ਆ
ਫਿਰ ਤਾਂ ਇਹਨੂੰ ਲੈ ਕੇ ਜਾਵਾਂਗੇ ਐਲ ਇਹਨੂੰ ਜਦੇ ਨੋਟਾਂ ਦੀ ਥਾਪੀ ਦਿੰਦਾ।
ਇਹਨੂੰ। ਹਾਂ ਹਾਂ ਹੂੰ ਹੂੰ ਹਾਂ
ਦੱਸ ਕਰ ਦਿੱਤੇ ਭੱਜੇ ਆ ਜਾਂ ਤੂੰ ਨਹੀਂ ਭੱਜਿਆ ਸੀ ਭੱਜੇ। ਤੈਨੂੰ ਕਿਹਾ ਵੀ ਭਾਈ ਦੱਸ, ਕਹਦੇ ਨਹੀਂ ਗਿਆ।
ਨਾ ਮੈਂ ਤੈਨੂੰ ਮਾੜਾ ਕਿਹਾ ਯਾਰ, ਨਾ ਤੂੰ ਭੱਜਦਾ ਨਾ ਅਸੀਂ ਭੱਜਦੇ ਆ।
ਆਏ ਕਰ, ਕੱਲ ਨੂੰ ਟਰੈਕਟਰ ਖਿੱਚ ਲੈ, ਗਹਿਰੇ ਟਰਾਲਾ ਪਾ ਲਾ ਆਪਣੇ ਵਾਲਾ, ਆਪਣੇ ਸੌਦਾ ਕਰਕੇ ਤੇਰੇ ਵਾਲਾ ਪਰਾਂ ਤੇ ਲਿਆਉਣਾ। ਟਰਾਲਾ ਇਹਦੇ ਵਾਲਾ, ਇਹਦੇ ਟਰਾਲਾ ਪਾ ਕੇ ਲੈ ਚੱਲ, ਸਾਰੇ ਬੰਦੇ ਜਾਂਦੇ ਟਰਾਲੇ 'ਤੇ ਬਹਿ ਕੇ।
ਟਰਾਲਾ ਹੀ ਜਿਹੜਾ ਉੱਪਰ ਰੱਖ ਲੈਣਾ ਉਹਦੇ।
ਲੈ
ਬੰਦੇ ਜ਼ਿਆਦਾ ਹੁੰਦੇ ਆ, ਗੱਡੀ 'ਚ ਪੰਜ ਆਉਣੇ ਆ।
ਬੰਦੇ ਜ਼ਿਆਦਾ ਹੁੰਦੇ, ਗੱਡੀ ਛੋਟੀ ਹੈ, ਗੱਡੀ ਛੋਟੀ ਹੈ।
ਤੇ ਗੱਡੀ ਹੋਰ ਕਰਨੀ ਪੈਣੀ।
ਹਾਂ, ਮੈਂ ਕਿਹਾ ਟਰੈਕਟਰ, ਮੈਂ ਕਿਹਾ ਟਰਾਲਾ ਹੀ ਪਾ ਲਾ।
ਉਹ ਨਹੀਂ, ਤੁਸੀਂ
ਉਹ ਅਗਲਾ ਨਾ ਡਰ ਜਵੇ ਜਾਂ ਭਾਰੀ ਹੋ ਜਵੇ ਵੀ ਇੰਨੀ ਸੈਨਾ।
ਹਾਂ, ਵੀ ਟਰਾਲਾ ਤੇਰੇ ਵਾਲਾ ਪਰਾਂ ਤੇ ਲਿਆਉਂਗੇ।
ਕਿਉਂਕਿ ਕੋਈ ਵੀ ਬੰਦਾ ਏ, ਜਿਹੜੀ ਚੀਜ਼ ਵਧੀਆ ਤਾਂ ਅਗਲੇ ਨੇ ਪੈਸੇ ਭਾਈ ਮੰਗਣੇ
ਪੈਸੇ ਮੰਗਣੇ ਆ, ਉਹ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆ।
ਅਗਲੇ ਨੇ ਮੰਗਣੀ ਮੰਗਣਾ।
ਪੈਸੇ ਤਾਂ ਮੰਗਣੇ ਹੀ ਅਗਲੇ ਨੇ ਯਾਰ। ਬਾਕੀ ਦੇਖੇ ਤੇ ਪਤਾ ਲੱਗਦਾ ਚੀਜ਼
ਬਸ
ਦੋ ਚੀਜ਼ ਦੇਖੇ ਤੇ
ਕੋਲ ਜਾ ਕੇ ਵੀ ਕਿਆ ਭਾਅ ਹੈ ਕਿਆ ਨਹੀਂ।
ਜੇ ਕੋਈ ਬੰਦਾ ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਟਰਾਲਾ ਸੋਹਣਾ ਲੱਗਿਆ ਜ਼ਿਆਦਾ। ਟਰਾਲਾ ਪਲਾਹੇ ਵਾਲਾ ਵੀ ਨਹੀਂ ਮਾੜਾ ਹੈਗਾ, ਠੀਕ ਆ।
ਐ ਹੈ, ਕੋਲ ਜਾ ਕੇ ਚੀਜ਼ ਪਤਾ ਲੱਗਦਾ।
ਮੈਂ ਤੁਹਾਨੂੰ ਦੱਸਤਾ ਦਿੱਤਾ ਬੇਸ਼ੱਕ ਹੋਵੇ, ਮੈਂ ਤੁਹਾਡੀ ਗੱਲ ਮੰਨ ਗਿਆ, ਪਰ ਇਹਦਾ ਟਰਾਲਾ ਜਿਹੜਾ ਆਹ ਦੇਖ ਕੇ ਆਉਂਗੇ ਨਾ ਤੁਸੀਂ ਤਾਰੇ ਵਾਲਾ, ਇਹ ਟਰਾਲੇ 'ਚ ਸੌਦੇ 'ਚ ਵਧੀਆ ਰਹੂਗਾ।
ਕੋਈ ਵੀ ਹੈ, ਜਾਂ ਬੰਦਾ ਕੋਲ ਜਾਂਦਾ ਫਿਰ ਚੀਜ਼ ਦਾ ਪਤਾ ਲੱਗਦਾ। ਫੋਟੋ ਪਰ ਹੋਰ ਤਰ੍ਹਾਂ ਆ ਜਾਂਦੀ ਸ਼ਕਲ। ਦੇਖੇ ਤੇ ਪਤਾ ਲੱਗਣਾ ਨਾ ਕੋਲ ਜਾ ਕੇ।
ਬਾਕੀ ਤਾਂ ਕੋਲ ਜਾ ਕੇ ਆ।
ਉਹ ਤਾਂ ਚਲ ਤਾਂ ਸਾਲੀ ਗੁੱਡੀਅਰ ਦੇ ਵੀ ਤਾਂ MRF ਦੇ ਹੀ ਆ। ਹਾਂ, 24 ਮਾਡਲ ਟਰਾਲਾ ਏ, ਕਿੰਨੇ ਕੁ ਘਸਾਤੇ ਹੋਣਗੇ
ਇਹਨੇ ਵਾਰੀ ਨਹੀਂ ਆਉਣ ਦੇਣੀ ਯਾਰ। ਆ ਉਹ 23 ਆ, ਉਹਦੇ ਵੀ ਕਿੰਨੇ ਕੁ ਘਸ ਗਏ ਹੋਣਗੇ।
ਯਾਰ? ਬੇਸ਼ੱਕ ਨਹੀਂ ਘਸੇ, 80,000 ਦੇ ਟਾਇਰ ਕੱਢਦੇ, ਪਿੱਛੇ ਰਹਿ ਕੇ ਗਿਆ।
ਮੇਰੀ ਗੱਲ ਸੁਣ ਲੈ ਇੱਧਰ, ਇੱਧਰ ਮੇਰੀ ਗੱਲ ਸੁਣ ਲੈ,
ਕੁਛ ਨਹੀਂ ਰਿਹਾ, ਫੜ 100 ਰੁਪਇਆ ਭਾਈ,
ਆਲ ਦਾ ਫਰਕ ਪੈ ਗਿਆ।
ਮੇਰੀ ਗੱਲ ਸੁਣ ਲੈ। ਨਵਾਂ ਮੋਟਰਸਾਈਕਲ ਆ ਜਾਣਾ ਉਹਦੇ ਵਿੱਚ, ਇੰਨਾ ਫਾਇਦਾ
ਫੜ ਤਾਰਾਂ ਦੀ ਸਾਈ ਫੜ ਲਾ,
ਹੈ
ਉੱਧਰ ਆ ਉੱਧਰਲੇ ਟਰੇਲੇ ਨੂੰ ਨਵਾਂ ਮੋਟਰਸਾਈਕਲ ਦਾ ਫਰਕ ਪੈਂਦਾ।
ਫੜੀ।
ਮੋਟਰਸਾਈਕਲ ਫ੍ਰੀ ਆਉਣਾ ਕਹਿੰਦਾ ਗੈਲ।
ਗੱਲ ਉਹਦੀ ਵੀ ਸਹੀ ਹੈ।
ਆ ਹੁਣ ਦੂਏ ਪਾਸੇ ਨੂੰ ਹੋ ਗਿਆ।
ਫਿਰ ਦੋ ਸੰਦ ਬਣਦੇ ਆ ਨਹੀਂ ਇੱਕ ਆਉਣਾ।
ਹੁਣ ਮੋਟਰਸਾਈਕਲ ਨੂੰ ਲੱਗ ਲੈਣਾ ਪੈਣਾ।
ਕੀ ਕਹਦਾ
ਤੇਰਾ ਪਾਪੇ ਦਾ ਚੂਰਨ ਲੱਤਾ ਮੈਂ 100 ਰੁਪਏ ਦਾ, ਉਹ ਚੂਰਨ ਵੇਚਣ ਲੱਗ ਗਿਆ।
ਹਾਂ
ਲੈ ਫੜ ਹੁਣ ਮੈਂ ਕਹਾਂ
ਉਹਨੂੰ ਦੇ ਦੀ 100 ਰੁਪਇਆ।
ਵੀਰ,
ਹਾਂ
ਯਾਦ ਜੇ ਮੰਗਣਾ ਨਹੀਂ ਮੇਰੇ ਤੇ, ਯਾਦ ਨਾਲ ਹੀ ਫੜਾ ਦੀ ਇਹਨੂੰ।
ਤੇ ਉਹਦਾ ਨਹੀਂ ਵੇਚਣਾ ਰੂਟਾਵੀਟਰ?
ਹੈ
ਰੂਟਾਵੀਟਰ ਤਾਂ ਨਹੀਂ ਵੇਚਣਾ?
ਮੈਂ ਨਹੀਂ,
ਹਾਂ,
ਪਹਿਲਾਂ ਸਲਾਹ ਬਣ ਗਈ ਦੀ।
ਮੈਂ ਪਹਿਲਾਂ ਹੈਗੀ ਦੀ ਸਲਾਹ, ਹੁਣ ਮੈਂ ਟਰਾਲੇ 'ਤੇ ਲਾਤੇ ਪੈਸੇ ਉਧਰ। ਹੁਣ
ਚੱਲ ਦੇਖ ਲਾ, ਨਹੀਂ ਬੰਦਾ ਹੈਗਾ ਇੱਕ ਉਹਦਾ ਵੀ ਸੌਦਾ
ਨਹੀਂ, ਰੂਟਾਵੀਟਰ ਨਹੀਂ ਵੇਚਣਾ ਹੈਗਾ। ਪਹਿਲਾਂ ਮੈਂ ਲੱਗਿਆ ਤਾਂ ਵਿੱਚ ਨੂੰ, ਜੇ ਜਦ ਤੱਤੇ ਕੋ ਕੁੱਟਦਾ ਤਾਂ ਕੁੱਟਦਾ ਦਾ।
ਐ ਨੂੰ ਲੰਘ ਗਿਆ, ਇੱਧਰ ਨੂੰ ਲੱਗਦੀ।
ਕਿੰਨੇ ਹਾਂ, ਤੇਰੇ ਟਰਾਲੇ ਦਾ ਭਾਈ ਇਹ ਕਹਿੰਦਾ ਜੱਕ ਮੈਂ ਲਵਾ ਦਿੰਦਾ, ਕਹਿੰਦਾ ਹਿੱਸਾ ਸਾਂਝਾ ਕਰ ਲਾ।
ਹੈ ਮਹਿੰਦਰ, ਕਿੰਨੇ ਦਾ ਹਿੱਸਾ ਪਾਉਂਦਾ ਮੇਰੇ ਵਾਲੇ ਦਾ ਇਹ?
ਕਾਲਾ ਆਹੋ, ਇਹ ਤਾਂ ਯਾਰ ਨਵੇਂ ਦਾ ਮੁੱਲ ਮੰਗਦਾ ਹੁਣ, ਇੰਨੇ ਦਾ ਥੋੜੋ ਹੈ।
ਹਾਂ
ਮੈਨੂੰ ਕਹਿੰਦਾ ਲੈ ਜੈਕ ਲਵਾ ਕੇ ਹਿੱਸਾ ਪਾ ਲੂੰਗਾ ਮੈਂ, 80,000 ਰੁਪਏ ਜੈਕ ਪਰ ਲੱਗ ਜਾਣਾ ਉਹਦੇ।
ਹਾਂ ਹਾਂ,
ਅਗਲੇ ਨੇ ਗਾਡਰ ਵੀ ਲਾਉਣਾ, ਚੱਕ ਪੱਟਣਾ ਵੀ ਆ, ਸਾਲਾ ਜੈਕ ਵੀ ਲੱਗਣਾ।
ਉਹੀ ਮੈਂ ਉਹੀ ਕਹਿੰਦਾ ਵੀ ਇੱਕ ਜਣੇ ਕਿਸੇ ਹੋਰ ਹਿੱਸਾ ਪਵਾ ਲਓ ਤੇ ਵੀਡੀਓ ਲਵਾ ਲਓ। ਹਾਂ, ਕਿਆ ਬਈ
ਆਹੋ, ਨਾਲੇ 12 ਫੁੱਟ ਨੂੰ ਕਾਮਯਾਬ ਹੋ ਜਾਣਾ
ਇਹ ਗੱਲਾਂ ਸੁਣ ਲਾ ਇਹਦੀਆਂ।
ਲੈ, ਕਹਿੰਦਾ ਗੱਲਾਂ ਫੇਰ ਠੀਕ ਆ ਹੁਣ ਇੰਨੇ ਕੁ ਦਾ ਹੀ ਆ ਉਹ।
ਉਹ ਮੈਂ ਤੈਨੂੰ ਕੋਈ ਕਹਿੰਦਾ ਬਾਬਾ, ਮੈਂ ਤੈਨੂੰ ਕੋਈ ਕਹਿੰਦਾ, ਤੂੰ ਹਿੱਸਾ ਇੱਕ ਨਹੀਂ ਪਾ ਲਾ ਯਾਰ, ਇੱਕ ਨਹੀਂ ਰੱਖ ਲਾ ਉਹਨੂੰ, ਲਿਆ ਸਾਲੀ ਨੂੰ ਕੰਮ ਤਾਂ ਆਉਂਗੀ ਰੇਹ ਪਾਉਣ ਦੇ।
ਆਹ ਹੋਰ ਦੱਸ ਕਿੰਨੇ ਕੁ ਦਾ ਉਹ ਯਾਰ, ਹੋਰ ਕਿੰਨੇ ਕੁ ਦਾ ਇਹ? ਇੰਨੇ ਕੁ ਦਾ ਹੀ ਆ, ਇੱਕ 35-40 ਲੱਖ ਦਾ ਹੋਊਗਾ ਬਸ।
ਇਹ ਤਾਂ ਹੈ,
ਫਰਸ਼ ਆ ਥਲੇ 'ਚ, ਹੋਰ ਕਿਆ ਉਹਦੇ 'ਚ?
ਇੱਕ ਪਾਸੇ ਆ ਬਸ।
ਇੱਕ ਹੈ ਉੱਚੀ ਹੁੱਕ ਆ।
ਹਾਂ, ਇਹ ਵੀ ਹਾਂ
ਹਾਂ।
ਨਿੰਮੂ ਦੀ ਫਿਰ ਫਰਕ ਹੈ।
ਬਈ ਵਾਹ ਰੇ ਵਾਹ। ਠੀਕ ਇਹਦਾ ਆਪਣੇ ਵਾਲਾ ਕੰਮ ਹੋਣਾ ਜਿਹੜਾ ਆਪਣਾ ਪਹਿਲਾਂ 1.35 ਦਾ ਵੇਚਣ ਲੱਗਿਆ ਤਾਂ ਨਾ ਇਹ ਕਹਿੰਦਾ 1.25 30 ਮੰਗ ਲਵਾਂ।
ਹਾਂ
ਮੈਂ ਸਾਲੇ ਨੂੰ ਕਿਹਾ, ਮੈਂ ਨਾ ਨਾ 1.60 65 ਮੰਗੀ, ਤਾਂ ਵੀ ਸਾਡੇ 1.40 ਤੇ ਚਲੇਗਾ, ਫਿਰ ਬਾਅਦ ਚ ਟੱਪਦਾ ਫਿਰੇ। ਹਾਂ, ਬਹੁਤ ਮਹਿੰਗਾ ਚਲੇਗਾ, ਮੈਂ ਤਾਂ 1.30 ਮੰਗਣ ਲੱਗਿਆ ਤਾਂ।
ਫਿਰ ਜੇ ਦੋ ਮੰਗ ਲੈਂਦਾ ਫਿਰ 60 ਚਲੀ ਜਾਣਾ ਤਾਂ।
ਹਾਂ,
ਹਾਂ, ਗਾਹਾਂ 60 ਮੰਗਦਾ ਤਾਂ ਉਹ।
ਨਾ ਜੀ, ਦੋ ਮੰਗ ਲੈਂਦਾ।
ਉਹਨੇ 65 ਮੰਗਦਾ।
ਉਹ ਬੰਦਾ 65 ਮੰਗਦਾ ਤਾਂ ਦੁਬਾਰਾ ਫਿਰ 50 55 ਲਾਤਾ ਤਾਂ ਮੈਨੂੰ ਲੱਗਦੀ।
ਅੱਛਾ। ਹਾਂ ਹਾਂ
ਕਿਹਨੇ?
ਉਹਦੇ ਵੀ ਕਿਉਂ ਲੈਣ ਫਿਰਦਾ ਤੈਨੂੰ ਹੋਰ ਕੋਈ
ਨੇਤਰ ਨਹੀਂ ਫਿਰਦਾ।
ਪਤਾ ਨਹੀਂ ਕੌਣ।
ਨੇਤਰ ਨਹੀਂ ਯਾਰ, ਕਿਸੇ ਕਿਹਨੂੰ ਦੋਂਦਾ ਤਾਂ ਉਹ ਖਰੇ ਤਿੰਦੇ ਦਾ ਮਾਮਾ ਦਾ ਕੋਈ ਫਿਰਦਾ ਤਾਂ ਉਹਨੂੰ ਲੈਣ ਨੂੰ ਯਾਰ।
ਨਹੀਂ ਨਹੀਂ ਨਹੀਂ, ਪਤਾ ਨਹੀਂ ਕੌਣ ਆ।
ਜਦ ਦੁਬਾਰਾ ਆਪਾਂ 40 50 ਵੀ ਲਾ ਹਟੇ ਉਹਦੇ ਪਰ ਹੋ ਜਾਂਦਾ ਉਹ ਯਾਰ।
ਤੈਨੂੰ ਥੋੜਾ ਜ਼ੋਰ ਲਾਇਆ ਗਿਆ ਤਾਂ ਮੈਂ ਤਾਂ ਤੈਨੂੰ ਇਹਨੂੰ ਵੀ ਜ਼ੋਰ ਲਾਇਆ ਤਾਂ ਪੰਮੇ ਲੈ ਲੈ ਟਰਾਲਾ ਆਹ।
ਹਾਂ
ਤੂੰ ਇਹ ਨਾ ਬਸ ਹੋਈ ਆ ਤੇ ਬਾਅਦ ਵਿੱਚ ਪਛਤਾਉਂਦਾ ਇਹ।
ਹਾਂ ਹਾਂ। ਇਹ ਭਾਲਦੇ ਫਰੀਏ।
ਜੇ ਇਹ ਉਹ ਟਾਈਮ 13 ਫੁੱਟੀ ਲੈ ਲੈਂਦਾ ਨਾ ਟਰਾਲੀ ਆਪਣੇ ਵਾਲੀ, ਇਹਨੇ ਲਾਉਣੇ ਨਹੀਂ ਤੇ ਪੈਸੇ ਹੁਣ ਉਹਦਾ ਕਿਆ ਯਾਰ, ਨਵੀਂ ਟਰਾਲੀ ਦੀ ਜਮਾ ਹੀ ਉਹਨੂੰ ਕਿਆ ਕੁਝ ਵੀ ਨਹੀਂ, ਸਾਰਾ ਕੁਝ ਤਾਂ।
ਹਾਂ ਹਾਂ, ਇਹਨੂੰ ਲੋੜ ਨਾ ਪੈਂਦੀ ਹੁਣ। ਹਾਂ, ਇਹ ਤਾਂ ਹੈ, ਨਾਲੇ ਬੈੱਡ ਮਿਲ ਜਾਣਾ ਤਾਂ। ਹਾਂ,
ਬੰਦਰ ਬੜੀ ਮਦਦ ਕਰਦਾ ਇਹਦੀ, ਹਾਂ ਚ ਹਾਂ ਬਹੁਤ ਮਿਲਾਉਂਦਾ।
ਨਹੀਂ ਪਰ ਉਹ ਠੀਕ ਗੱਲ, ਠੀਕ ਕਹਿੰਦਾ ਉਹ।
ਯਾਰ ਜਿਹੜੀ ਗੱਲ ਸਹੀ ਕਹੀ ਮੈਂ ਸਹੀ ਹੈ। ਨਾਲੇ ਪਏ ਹੁਣ 5 ਲੱਖ ਰੁਪਈਆ ਲਾਊਗਾ, 5.5 ਜਿਆਦੀ ਦਾ ਦੇਖ ਲੈ, ਇੱਕ 30 ਚ ਨਿਬੜਦਾ ਤਾਂ 30 ਦੇ ਹੀ ਇਹਨੇ ਮੈਨੂੰ ਦੇ ਦਿੰਦਾ ਜਦੇ ਬਸ।
ਹਾਂ ਹਾਂ ਹਾਂ।
36 ਦਾ ਵੀ ਨੀ ਤਾਂ ਲੈਣਾ ਇਹਦੇ ਮੈਂ।
5 ਲੱਖ 15 ਲਾਊ।
ਹੈਂ, ਆਹੋ 15 ਲੱਗਾ, 10 ਲੱਖ ਟਰੈਕਟਰ ਵੀ ਲੱਗਣਾ ਇਹਦੇ, ਖਿੱਚਣਾ ਖਿੱਚਣਾ ਉਹ।
ਉਹ 15 ਲਾਊ।
ਮੇਰੀ ਸੁਣਦਾ ਗੱਲ, ਠੀਕ ਆ? ਜਿੱਦਣ ਦਾ ਟਰੈਕਟਰ ਲਿਆਉਣਾ ਆ ਛੋਟਾ ਟਰੈਕਟਰ, ਮੈਨੂੰ ਦੱਸ ਕੇ ਵੇਚੀ ਬਸ।
ਹਾਂ,
ਇਹਦਾ ਵੀ ਹਿੱਸਾ ਪਾਉਣਾ,
ਇਹਨੂੰ ਵੀ ਸਾਂਝਾ ਰੱਖ ਲੈਣਾ।
ਨਾ ਟਰੈਕਟਰ ਮੇਰਾ ਮੈਨੂੰ ਦੱਸ ਦੀ ਜਿੱਦਣ ਵੇਚਣਾ ਬਸ।
ਇਹਨੂੰ ਵੀ ਸਾਂਝਾ ਰੱਖਣਾ ਨਾ, ਇਹਨੂੰ ਵੀ ਸਾਂਝਾ ਰੱਖ ਲੈਣਾ।
ਹਲੇ ਟਾਇਰ ਟੂਰ ਪਵਾ ਲਾ ਉਹਦੇ।
ਟਾਇਰ ਤਾਂ ਪਵਾ ਦੇਣੇ ਉਹਦੇ।
ਮੈਂ ਉਹੀ ਕਹਿੰਦਾ, ਮੈਂ ਹੁਣ ਘੱਸੜ ਜਿਹੇ ਟਾਇਰ ਵਾਲਾ ਥੋੜ੍ਹਾ ਲੈਣਾ।
ਨਾ ਕਸੜ ਜੇ ਵਾਲਾ ਤਾਂ ਨਹੀਂ ਲੰਦਾ, ਟਾਇਰ ਤਾਂ ਪਵਾ ਦੇਣੇ ਉਹਦੇ ਨਵੇਂ।
ਟਾਇਰ ਤਾਂ ਪਾਉਣੇ ਉਹਨੇ, ਖਿੱਚਣਾ ਹੀ ਤਾਂ 18 ਫੁੱਟਾ ਹੋਣਾ।
ਆ ਤੇ ਉਦੋਂ ਲਾ ਕੇ ਨਹੀਂ ਆਇਆ 18 ਕਿਹੜਾ ਯਾਰ।
ਮੈਨੂੰ ਤਾਂ ਡਰੇ ਲੱਗਿਆ ਰਿਹਾ ਮੈਂ ਕਿਤੇ ਸਾਲਾ ਰਿਮ ਜਿਹੀ ਨਾ ਰਹਿ ਜਵੇ, ਤੇੜਾ ਵਾ ਵੱਡੀਆਂ ਹੋਈਆਂ।
ਲੈ ਇੰਨਾ ਮਾੜਾ ਸਮਝਦਾ ਉਹਨੂੰ ਯਾਰ, ਦੱਸ ਹੈ।
ਨਾ ਨਾ, ਟਾਇਰ ਪਵਾ ਦੇ ਤੇ ਟਾਇਰ
ਇਹਨੇ ਸਾਥ ਵੀ ਨਹੀਂ ਕਰਿਆ ਤੂੰ ਕਿਸੇ ਦਾ।
ਇਹ ਤਾਂ ਹੀ ਨਹੀਂ ਕਰਿਆ
ਹਾਂ, ਵੀ ਆਪਣਾ ਹੌਲੀ ਹੌਲੀ ਟਿਪ ਟਿਪ ਕਰਾਉਣਾ ਚਲਾ ਗਿਆ ਕੰਮ।
ਵੀਰ।
ਮੈਂ ਤਾਂ ਆਪਣਾ ਹੌਲੀ ਹੌਲੀ ਲੰਘ ਗਿਆ, ਫਿਰ ਸਾਥ ਮੈਂ ਕੀ ਕਰਨਾ ਤਾਂ ਤੈਂ ਜਾਣਾ ਤਾਂ 100 ਦੀ ਸਪੀਡ ਗਿਆ ਲੈ।
ਲੈ, ਮੈਂ ਅੱਗੇ ਤਾਂ ਸੌਣ ਵਾਲੇ ਗਿਆ ਤੈਨੂੰ ਤੇ ਕਦ ਤੈਨੂੰ ਛੱਡ ਕੇ ਗਿਆ ਇਕੱਲਾ ਮੈਂ।
ਉਹ ਛੱਡ ਯਾਰ, ਫਿਰ ਤੂੰ ਗੁੱਸਾ ਔਖਾ ਹੋ ਜਾਂਦਾ ਵੀ ਮੈਂ ਹੌਲੀ ਰਹਿ
ਦੱਸ ਤੂੰ।
ਹਾਂ,
ਗਿਆ, ਹੌਲੀ ਜਾਣਾ ਪੈਂਦਾ ਤੈਨੂੰ।
ਮੈਂ ਕਦ ਕਿਹਾ ਹੌਲੀ ਕਿਹਾ ਤੈਨੂੰ ਕਿਹਾ ਏ?
ਦੂਆ ਬੰਦਾ ਦੁਖੀ ਹੋ ਜਾਂਦਾ।
ਜਾਂ ਤੂੰ ਕਹਿ ਦੇ ਤੈਨੂੰ ਕਿਹਾ ਮੈਂ।
ਦੂਆ ਬੰਦਾ ਦੁਖੀ ਹੋ ਜਾਂਦਾ ਅੱਜ ਬੜੇ ਟਰੈਕਟਰ ਵਾਲਾ ਛੋਟੇ ਟਰੈਕਟਰ ਗਿਆ, ਸਮਝ ਗਿਆ?
ਉਹ ਲੈ, ਨਹੀਂ ਹੁੰਦਾ 1200 1300 ਚੱਕਰ ਪਰ ਟਰੈਕਟਰ ਜਾਈ ਜਾਵੇ ਬਹੁਤ।
ਹਾਂ, ਇਹ ਤਾਂ ਭਲਾ ਜਾਈ ਜਾਂਦਾ, ਪਰ ਫੇਰ ਵੀ ਜੇ ਬੜਾ ਟਰੈਕਟਰ ਤਾਂ ਵਧੀਆ ਭੱਜਦਾ। ਤੇਰਾ ਕਾਲੇ ਵਾਲਾ ਉਦੋਂ ਜੌਂਡੀਅਰ ਤਿੰਨੇ ਸੋਹਣੇ ਭੱਜਦੇ ਤੇ ਮੇਰੇ ਵਾਲਾ ਹੌਲੀ ਤਾਂ। ਮੈਂ ਵੀ ਚੱਲ ਹੌਲੀ ਹੌਲੀ ਰਲ ਗਿਆ ਤੁਹਾਡੇ ਗੈਲੇ।
ਕੋਈ ਨਾ, ਤੇਰਾ ਕਰ ਦੇਣਾ, ਤੂੰ ਟਰਾਲਾ ਲਿਆ ਪਹਿਲਾਂ।
ਕਿਸ਼ਤਾਂ ਕਰਾ ਦੇਣੀਆਂ ਹੈ।
ਹਾਂ, ਗੂਠੇ 'ਚ ਜਾਨ ਹੈਗੀ ਆ, ਪਹਿਲਾਂ ਦੇਣਾ
ਹਾਂ,
ਬਾਪੂ ਬਾਪੂ ਦੇ ਅੰਗੂਠਾ ਲਾਉਣਾ ਹੈ।
ਆਪੇ ਉਤਰੀ ਜਾਏ ਕਰਦੇ। ਇਹ ਤਾਂ ਇੱਕ ਵਾਰ ਬੰਦੇ ਨੂੰ ਫਿਕਰ ਹੁੰਦੀ ਆ, ਉਹ ਬੰਦੇ ਨੂੰ ਫਿਕਰ ਹੁੰਦੀ ਆ ਵੀ ਤਾਰਨੇ ਆ ਖੜੇ ਆ।
ਇਹ ਤਾਂ ਉਤਰੀ ਜਾਂਦੇ ਆ। ਹਾਂ ਹਾਂ।
ਵਧੀਆ ਸਾਲਾ ਵਜਨ ਰਹੂਗਾ, ਬੰਦਾ ਕੰਮ ਕਰੀ ਜਾਂਦਾ।
ਨਾਲੇ ਉਹ ਨਾਲੇ ਹੁਣ ਤਾਂ ਮੋਦੀ ਸਾਹਿਬ ਨੇ, ਉਹ ਨਾਲੇ ਤਾਂ ਮੋਦੀ ਸਾਹਿਬ ਨੇ 5 ਲੱਖ ਕਰਤੀ ਲਿਮਟ ਹੈ।
ਹੂੰ
ਮੈਂ ਉਹੀ ਕਹਿੰਦਾ ਹਾਂ, ਹੁਣ ਵਿਆਜ 5 ਲੱਖ ਪਤਾ ਨਹੀਂ ਕਿੰਨਾ ਚਾਰ ਪੈਣਾ ਕੁਛ।
ਜੱਟਾਂ ਨੂੰ ਹੋਰ ਲਿਮਟਾਂ ਬਣਾਤੀਆਂ ਹੈ, ਜਿਹੜੇ ਦੀ ਨਹੀਂ ਹੈਗੀ ਉਹਦੀ ਵੀ ਬਣ ਜੂ ਹੁਣ।
ਹੂੰ। ਹਾਂ
ਅਗਲਾ ਕਹਿੰਦਾ 5 ਲੱਖ ਮਿਲਦਾ ਲੈ ਲੂ ਹੈ, ਫਸੀ ਜਾਓ ਕਰਜ਼ੇ 'ਚ।
ਇਹਦੇ ਵਿੱਚ ਵਿਆਜ ਕਿੰਨਾ ਬਾਬੇ?
ਉਹਦੇ ਵਿੱਚ 7% ਆ।
ਚਾਰ ਰਹਿ ਜਾਣਾ ਮਾਫੀ ਆ ਕੇ।
ਮਾਫੀ ਕਈ ਵਾਰੀ ਪੂਰੀ ਵੀ ਨਹੀਂ ਆਉਂਦੀ, ਆਈ ਜਾਂਦੀ ਹੁੰਦੀ ਆ। ਫੇਰ ਵੀ 4% ਵੀ ਬਹੁਤ ਆ ਯਾਰ।
ਹਾਂ,
ਪੰਜ ਚੌਕਾ 20,000 ਰੁਪਿਆ ਸਾਲ ਦਾ ਦੇਣਾ ਪੈਣਾ ਬਾਈ ਸਾਹਿਬ। 20-25,000 ਰੁਪਿਆ, 30,000 ਰੁਪਿਆ ਦੇਣਾ ਪੈਣਾ। ਚੱਲ ਠੀਕ ਆ।
ਜੇ ਤਾਂ ਬੰਦਾ ਸਹੀ ਵਰਤੇ ਫਿਰ ਤਾਂ ਇਹਦੇ ਵਰਗੀ ਚੀਜ਼ ਨਹੀਂ ਕੋਈ ਲਿਮਟ ਵਰਗੀ। ਜਾਂ ਹੁਣ ਜਾ ਕੇ ਪੁੱਛਣੀ ਨਹੀਂ, ਮੁੜ ਕੇ ਤਿਆਰੀ ਦੇਣੀ ਨਹੀਂ ਹੈਗੀ, ਫਿਰ ਸੁਣੀ ਆ ਉਹਨੇ। ਹਾਂ।
ਹਾਂ।